ਮੈਂ ਜ਼ਿੰਦਗੀ 'ਚ ਹਮੇਸ਼ਾ ਕਿਸੇ ਚੁਣੌਤੀ ਤੋਂ ਭੱਜਿਆ ਨਹੀਂਗਾ। ਮੈਂ ਸੰਗਰੂਰ ਦੀ ਟਿਕਟ ਮੰਗੀ ਨਹੀਂ ਸੀਗੀ, ਨਾ ਮੈਂ ਅਪਲਾਈ ਕੀਤਾ, ਨਾ ਮੈਂ ਦਿੱਲੀ ਗਿਆ। ਪਾਰਟੀ ਨੇ ਐਨਾਲਾਈਜ਼ ਕਰਕੇ ਮੈਨੂੰ ਯੋਗ ਸਮਝਿਆ। ਸ਼ੰਭੂ ਬਾਰਡਰ ਦੇ ਉੱਤੇ ਉਹ ਭਗਵੰਤ ਦਾ ਤੇ ਬੀਜੇਪੀ ਦਾ ਜੁਆਇੰਟ ਆਪਰੇਸ਼ਨ ਸੀਗਾ, ਕਿਉਂਕਿ ਉਹ ਸਾਡੀ ਟੈਰੀਟਰੀ ਅੰਦਰ ਘੁਸ ਕੇ ਘੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕੀਤੀ, ਉੱਥੋਂ ਉਹਨਾਂ ਨੇ ਟੇਅਰ ਗੈਸਿੰਗ ਕੀਤੀ, ਉੱਥੋਂ ਟਰੈਕਟਰ ਭੰਨੇ, ਉੱਥੋਂ ਪ੍ਰੀਤਪਾਲ ਚੱਕ ਕੇ ਬੋਰੀ 'ਚ ਪਾ ਕੇ ਲੈ ਗਏ, ਕੁੱਟ ਕੇ ਪੀਜੀਆਈ ਛੱਡ ਦਿੱਤਾ, ਸ਼ੁਭਕਰਨ ਦੇ ਗੋਲੀ ਮਾਰਤੀ।
ਸਟੇਜਾਂ ਦੇ ਉੱਤੋਂ ਬੜਾ ਐਲਾਨ ਕੀਤਾ ਜਾਂਦਾ ਸੀ ਕਿ ਪੰਜਾਬ ਦੀਆਂ ਨੌਜਵਾਨ ਧੀਆਂ ਤੇ ਨੌਜਵਾਨ ਮੁੰਡਿਆਂ ਨੂੰ ਸੜਕਾਂ ਤੇ ਨਹੀਂ ਖਿੱਚਿਆ ਜਾਊਗਾ, ਸੜਕਾਂ ਤੇ ਘੜੀਸਣ, ਪਰ ਹੁਣ ਉਸੇ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਚੁੰਨੀਆਂ ਵੀ ਲੱਥੀਆਂ ਨੇ ਤੇ ਉਹਨਾਂ ਦੇ ਕਮੀਜ਼ ਵੀ ਫਾੜੇ ਗਏ।
ਇਹ ਹੁਣ ਤਸ਼ੱਦਦ ਦੀ ਰਾਜਧਾਨੀ ਆ। ਮਤਲਬ ਕਿਹੜਾ ਵਰਗ ਨਹੀਂ ਕੁੱਟਿਆ ਇਹਨਾਂ ਨੇ? ਇਹਨਾਂ ਨੇ ਟੀਚਰ ਕੁੱਟੇ, ਇਹਨਾਂ ਨੇ ਆ ਜਿਹੜੇ ਵਿਚਾਰੇ ਹੋਮਗਾਰਡੀਏ ਕੁੱਟੇ, ਇਹਨਾਂ ਨੇ ਕਿਸਾਨ ਕੁੱਟੇ, ਪੱਲੇਦਾਰ ਕੁੱਟੇ, ਹਰ ਵਰਗ ਦਾ ਜਿਹੜਾ ਬੰਦਾ ਇੱਥੇ ਆਇਆ ਧਰਨਾ ਲਾਉਣ, ਔਰਤਾਂ ਕੁੱਟੀਆਂ। ਅਸੀਂ ਤਾਂ ਘਰ ਨਹੀਂ ਲਵਾਂਗੇ, ਅਸੀਂ ਤਾਂ ਗੱਡੀ ਨਹੀਂ ਲਵਾਂਗੇ। ਭਗਵੰਤ ਮਾਨ ਕੋਲ ਹਜ਼ਾਰ ਬੰਦਾ ਵਾ ਪੰਜਾਬ ਪੁਲਿਸ ਦਾ। ਉਹ ਸਿੱਧੂ ਮੂਸੇਵਾਲੇ ਦੇ ਘਰ ਗਿਆ ਸੀਗਾ, ਉਹ ਦਿਖਾਇਆ ਜੇ ਜਿੱਦਾਂ ਛਾਉਣੀ ਬਣੀ ਹੁੰਦੀ। ਸਿੱਧੂ ਮੂਸੇਵਾਲੇ ਦੇ ਦੋ ਸਾਲ ਹੋ ਗਏ ਕਤਲ ਹੋਏ ਨੂੰ ਇਹਨਾਂ ਇਸ ਸਰਕਾਰ ਨੇ ਉਹਦੇ ਨਾਲ ਕੋਝਾ ਮਜ਼ਾਕ ਕੀਤਾ।
ਜੀ।
ਇਹ ਬੰਦਾ ਜਿਹੜਾ ਹੈਗਾ, ਇਹ ਕੋਈ ਮਾਨਸਾ ਦੇ ਰਹਿਣ ਵਾਲਾ ਵਿਅਕਤੀ ਆ, ਜੀਵਨ ਜੋਤ ਚਾਹਲ।
ਜੀ।
ਇਹ ਬੰਦਾ ਜਿਹੜਾ ਸਿੱਧੂ ਮੂਸੇਵਾਲੇ ਦਾ ਚਲਾਨ ਹੈ, ਚਾਰ ਨੰਬਰ ਦੇ ਉੱਤੇ ਨਾਮ ਦਰਜ ਹੈ, ਐਲਓਸੀ ਖੁੱਲੀ ਹੋਈ ਆ। ਆ ਮੀਤ ਹੇਅਰ ਦੀ ਰਿਸੈਪਸ਼ਨ ਦੇ ਨਾਲ ਕੀ ਕਰ ਰਿਹਾ ਸੀ? ਕਿਸੇ ਪਿੰਡ ਵਿੱਚ ਆਮ ਆਦਮੀ ਪਾਰਟੀ ਦੇ ਬੰਦੇ ਬਿਨਾਂ ਗਨਮੈਨ ਤੋਂ ਨਹੀਂ ਜਾ ਸਕਦੇ। ਜਦੋਂ ਗੈਰ ਪੰਜਾਬੀਆਂ ਨੂੰ ਜਦੋਂ ਨੌਕਰੀਆਂ ਦੇਣੀਆਂ, ਉਹ ਸਾਰੀਆਂ ਹਿਮਾਚਲ, ਹਰਿਆਣਾ ਤੇ ਰਾਜਸਥਾਨ ਨੂੰ। ਜਦੋਂ ਟਿਕਟਾਂ ਦੇਣੀਆਂ, ਤੇਰਾਂ, ਪੰਜ ਮੰਤਰੀ, ਤਿੰਨ ਐਮਐਲਏ, ਤਿੰਨ ਤਿਤਲੀਆਂ ਤੇ ਇੱਕ ਕਮੇਡੀਅਨ। ਇਹ ਚ ਬੰਦਾ ਕਿਹੜਾ ਹੈਗਾ ਦੱਸ ਦਿਓ ਮੈਨੂੰ। ਸਾਰੇ ਐਕਸ਼ਨ ਝੂਠੇ ਨੇ। ਇਹ ਸਿਰਫ ਖੰਭਿਆਂ ਦੀ ਸਰਕਾਰ ਬਣ ਕੇ ਰਹਿ ਗਏ ਨੇ। ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇਖ ਲਓ, ਟੀਵੀਆਂ ਤੇ, ਸਿਨੇਮਾ ਘਰਾਂ ਦੇ ਵਿੱਚ।
ਪੰਜਾਬ ਦੇ ਵਿੱਚ ਲੋਕ ਸਭਾ ਇਲੈਕਸ਼ਨਾਂ ਦਾ ਜਿਹੜਾ ਜੋ ਪ੍ਰਚਾਰ ਹੈ ਪੂਰੇ ਜ਼ੋਰਾਂ ਤੇ ਚੱਲ ਰਿਹਾ, ਪਰ ਅੱਜ ਅਸੀਂ ਗੱਲ ਕਰਾਂਗੇ ਸੰਗਰੂਰ ਦੀ, ਕਿਉਂਕਿ ਆਮ ਆਦਮੀ ਪਾਰਟੀ ਸੰਗਰੂਰ ਨੂੰ ਆਪਣੀ ਰਾਜਧਾਨੀ ਦੱਸਦੀ ਸੀ, ਪਰ ਉਸ ਰਾਜਧਾਨੀ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਭੁਲੱਥ ਤੋਂ ਆ ਕੇ ਪੈਰ ਧਰਿਆ। ਖਹਿਰਾ ਸਾਹਿਬ, ਤੁਸੀਂ ਸੰਗਰੂਰ ਦੇ ਵਿੱਚ ਆਏ ਹੋ, ਜਿੱਥੇ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਸਾਡੀ ਰਾਜਧਾਨੀ ਹੈ, ਇੱਥੋਂ ਅਸੀਂ ਬਦਲਾਅ ਸ਼ੁਰੂ ਕੀਤਾ, ਪਰ ਹੁਣ ਕਿਹੜੇ-ਕਿਹੜੇ ਮੁੱਦੇ ਤੇ ਕਿਹੜੀਆਂ-ਕਿਹੜੀਆਂ ਲੋਕਾਂ ਦੀਆਂ ਆਸਾਂ ਸੀ ਜਿਨ੍ਹਾਂ ਨੂੰ ਲੈ ਕੇ ਤੁਸੀਂ ਉਹਨਾਂ ਨਾਲ ਗੱਲਬਾਤ ਕਰੋਗੇ, ਕਿੱਦਾਂ ਦਾ ਚੋਣ ਪ੍ਰਚਾਰ ਤੁਹਾਡਾ ਹੋਊਗਾ?
ਦੇਖੋ, ਪਹਿਲਾਂ ਤਾਂ ਇਹ ਰਾਜਧਾਨੀ ਵਾਲੀ ਗੱਲ ਨਾ ਐਵੇਂ ਬਨੌਟੀ ਆ। ਉਹ ਤਾਂ ਪਹਿਲੇ ਤਿੰਨ ਮਹੀਨਿਆਂ 'ਚ ਢੱਠ ਗਈ ਸੀ ਜਦੋਂ ਸਿਮਰਨਜੀਤ ਸਿੰਘ ਮਾਨ ਨੇ ਹਰਾਤਾ ਸੀ ਜਿਮਨੀ ਚੋਣ ਦੇ ਵਿੱਚ। ਹੁਣ ਤਾਂ ਦੋ ਸਾਲ ਹੋ ਗਏ ਨੇ, ਹੁਣ ਤਾਂ ਇਹਨਾਂ ਦਾ ਗ੍ਰਾਫ ਇੱਦਾਂ ਸ਼ਾਰਪ ਡਿਕਲਾਈਨ ਆਈ ਆ। ਜਿੱਥੋਂ ਤੱਕ ਮੇਰੇ ਲੜਨ ਦਾ ਹੈਗਾ, ਮੈਂ ਜ਼ਿੰਦਗੀ 'ਚ ਹਮੇਸ਼ਾ ਕਿਸੇ ਚੁਣੌਤੀ ਤੋਂ ਭੱਜਿਆ ਨਹੀਂਗਾ। ਮੈਂ ਸੰਗਰੂਰ ਦੀ ਟਿਕਟ ਮੰਗੀ ਨਹੀਂ ਸੀਗੀ, ਨਾ ਮੈਂ ਅਪਲਾਈ ਕੀਤਾ, ਨਾ ਮੈਂ ਦਿੱਲੀ ਗਿਆ। ਪਾਰਟੀ ਨੇ ਐਨਾਲਾਈਜ਼ ਕਰਕੇ ਮੈਨੂੰ ਯੋਗ ਸਮਝਿਆ। ਹੁਣ ਮੇਰਾ ਫਰਜ਼ ਹੈ ਕਿ ਮੈਂ ਪਾਰਟੀ ਦੀਆਂ ਦੀਆਂ ਉਮੀਦਾਂ ਤੇ ਖਰਾ ਉਤਰਾਂ। ਤਾਂ ਕਰਕੇ ਮੈਂ ਕੈਂਪੇਨ ਇਸ਼ੂ ਬੇਸਡ ਚਲਾ ਰਿਹਾ ਵਾਂ, ਜਿਹੜੇ ਮੁੱਦੇ ਨੇ ਪੰਜਾਬ ਦੇ, ਐਂਡ ਆਫ ਕੋਰਸ ਸੰਗਰੂਰ ਦੇ ਮੁੱਦੇ ਉਹ ਸੈਂਟਰ ਸਟੇਜ ਤੇ ਰਹਿਣਗੇ। ਪੰਜਾਬ ਦੇ ਮੁੱਦੇ ਜਿੱਦਾਂ ਹੁਣ ਕਿਸਾਨਾਂ ਨੂੰ ਕੁੱਟਿਆ ਗਿਆ ਸ਼ੰਭੂ ਬਾਰਡਰ ਦੇ ਉੱਤੇ, ਉਹ ਭਗਵੰਤ ਦਾ ਤੇ ਬੀਜੇਪੀ ਦਾ ਜੁਆਇੰਟ ਆਪਰੇਸ਼ਨ ਸੀਗਾ, ਕਿਉਂਕਿ ਉਹ ਸਾਡੀ ਟੈਰੀਟਰੀ ਅੰਦਰ ਘੁਸ ਕੇ ਘੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕੀਤੀ, ਉੱਥੋਂ ਉਹਨਾਂ ਨੇ ਟੇਅਰ ਗੈਸਿੰਗ ਕੀਤੀ, ਉੱਥੋਂ ਟਰੈਕਟਰ ਭੰਨੇ, ਉੱਥੋਂ ਪ੍ਰੀਤਪਾਲ ਚੱਕ ਕੇ ਬੋਰੀ 'ਚ ਪਾ ਕੇ ਲੈ ਗਏ, ਕੁੱਟ ਕੇ ਪੀਜੀਆਈ ਛੱਡ ਦਿੱਤਾ, ਸ਼ੁਭਕਰਨ ਦੇ ਗੋਲੀ ਮਾਰਤੀ। ਇਹ ਪੰਜਾਬ ਸਟੇਟ ਦੀ ਸਰਕਾਰ ਦੀ ਮਰਜ਼ੀ ਤੋਂ ਬਗੈਰ ਨਹੀਂ ਹੋ ਸਕਦਾ ਸੀ। ਅਗਰ ਮੈਂ ਹੁੰਦਾ ਉਹਦੀ ਜਗ੍ਹਾ ਤੇ, ਤੇ ਮੈਂ ਪਹਿਲਾਂ ਘੱਗਰ ਦਰਿਆ ਦਾ ਪੁਲ ਕਲੀਅਰ ਕਰਾਉਂਦਾ। ਹਾਂ, ਤੁਸੀਂ ਆਪਣੀ ਟੈਰੀਟਰੀ ਵਿੱਚ ਅੰਬਾਲੇ ਰੋਕ ਸਕਦੇ ਕਿਸਾਨਾਂ ਨੂੰ ਤਾਂ ਰੋਕ ਲਓ। ਇਸੇ ਤਰ੍ਹਾਂ ਹੀ ਐਨਐਸਏ ਲਾਉਣਾ, ਡਿਬਰੂਗੜ੍ਹ ਚੱਕ ਕੇ ਸਾਡੇ ਨੌਜਵਾਨ ਭੇਜਤੇ। ਅਗਰ ਉਹਨਾਂ ਨੇ ਕੋਈ ਗੁਨਾਹ ਕੀਤਾ ਸੀਗਾ ਅੰਮ੍ਰਿਤਪਾਲ, ਉਹਨਾਂ ਨੇ ਪੰਜਾਬ ਟ੍ਰਾਇਲ ਕਰਦੇ, ਪੰਜਾਬ ਦੀ ਜੇਲ੍ਹ 'ਚ ਰੱਖਦੇ। ਐਨਐਸਏ ਦੀ ਟਰਮ ਖਤਮ ਹੋਈ ਖਤਮ ਹੋਈ ਤਾਂ ਸਾਲ ਹੋਰ ਵਧਾ ਦਿੱਤਾ। ਇਹ ਮੁੱਦੇ ਨੇ ਜਿਹੜੇ, ਔਰ ਆਫ ਕੋਰਸ ਡਿਸਕ੍ਰਿਮੀਨੇਸ਼ਨ ਪੰਜਾਬ ਨਾਲ ਜਿਹੜੀ ਪੁਰਾਣੀ ਪਾਣੀਆਂ ਦੀ ਗੱਲ, ਰਾਜਧਾਨੀ ਦੀ ਗੱਲ, ਪੰਜਾਬੀ ਬੋਲਦੇ, ਇਹ ਸਾਰਾ ਪੈਕੇਜ ਹੈ ਇੱਕ। ਔਰ ਜੋ ਹੁਣ ਪੰਜਾਬ 'ਚ ਮਤਲਬ ਇਸ ਸਰਕਾਰ ਨੇ ਨਸ਼ੇ ਜਿਹੜੇ ਉਹ ਪਰਬਲ ਨੇ ਆ, ਇਸੇ ਹੀ ਤੁਹਾਡੇ ਸੁਨਾਮ 'ਚ ਬੈਠੇ, ਇੱਥੇ ਰਵਿਦਾਸਪੁਰਾ ਪਿੰਡ ਹੈਗਾ ਟਿੱਬੀ ਸੁਨਾਮ ਗੁੱਜਰਾਂ, ਪੱਚੀ ਬੰਦੇ ਸ਼ਰਾਬ ਜ਼ਹਿਰੀਲੀ ਪੀ ਕੇ ਮਰ ਗਏ। That means ਸ਼ਰਾਬ mafia is operating in Punjab. ਗੈਰ ਕਾਨੂੰਨੀ ਮਾਈਨਿੰਗ, ਏਡੀਜੀਪੀ ਇੰਟੈਲੀਜੈਂਸ ਦੀ ਰਿਪੋਰਟ ਜਿਹੜੀ ਮੈਂ ਜਲੰਧਰੋਂ ਸ਼ਾਇਆ ਕੀਤੀ, ਉਹ ਪੂਰਾ ਪੈਰਲਲ ਮਾਫੀਆ ਚੱਲ ਰਿਹਾ ਵਾ, ਡਰੱਗਸ ਦਾ ਮਾਫੀਆ ਚੱਲ ਰਿਹਾ, ਰੋਜ਼ ਬੱਚੇ ਮਰ ਰਹੇ ਨੇ ਸਰਿੰਜਾਂ ਲਾ ਲਾ ਕੇ। ਇਸੇ ਤਰ੍ਹਾਂ ਰੀਅਲ ਐਸਟੇਟ ਮਾਫੀਆ, ਜੋ ਸਰਬਜੀਤ ਕੌਰ ਮਾਣੂਕੇ ਨੇ ਕੋਠੀ ਕਬਜ਼ਾ ਕੀਤਾ ਜਗਰਾਉਂ 'ਚ, ਉਹ ਕੋਠੀ ਤਾਂ ਛਡਾ ਲਈ ਲੇਕਿਨ ਉਹਦੇ ਤੇ ਕਾਰਵਾਈ ਤਾਂ ਕੋਈ ਨਹੀਂ ਕੀਤੀ। ਆ ਕਟਾਰੂ ਚੱਕ ਦੀ ਜਿਹੜੀ ਇਮੋਰਲ ਐਕਸ਼ਨਸ ਹੈਗੇ ਆ, ਜਿਹੜੀ ਵੀਡੀਓ ਗਵਰਨਰ ਨੇ ਤਸਦੀਕ ਕਰਕੇ ਪੰਜਾਬ ਸਰਕਾਰ ਨੂੰ ਭੇਜੀ, ਨੋ ਐਕਸ਼ਨ।
ਖਹਿਰਾ ਸਾਹਿਬ, ਜਿਵੇਂ ਆਮ ਆਦਮੀ ਪਾਰਟੀ ਨੇ ਜਦੋਂ ਹੋਂਦ ਦੇ ਵਿੱਚ ਆਉਣਾ ਸੀ, ਸਟੇਜਾਂ ਦੇ ਉੱਤੋਂ ਬੜਾ ਐਲਾਨ ਕੀਤਾ ਜਾਂਦਾ ਸੀ ਕਿ ਪੰਜਾਬ ਦੀਆਂ ਨੌਜਵਾਨ ਧੀਆਂ ਤੇ ਨੌਜਵਾਨ ਮੁੰਡਿਆਂ ਨੂੰ ਸੜਕਾਂ ਤੇ ਨਹੀਂ ਖਿੱਚਿਆ ਜਾਊਗਾ, ਸੜਕਾਂ ਤੇ ਘੜੀਸਿਆ ਨਹੀਂ, ਪਰ ਹੁਣ ਉਸੇ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਚੁੰਨੀਆਂ ਵੀ ਲੱਥੀਆਂ ਨੇ ਤੇ ਉਹਨਾਂ ਦੇ ਕਮੀਜ਼ ਵੀ ਫਾੜੇ ਗਏ ਨੇ।
ਨਹੀਂ, ਮੇਰਾ ਖਿਆਲ ਜਿਹੜੀ ਤੁਸੀਂ ਗੱਲ ਕਹੀ ਸੀ ਨਾ ਕਿ ਰਾਜਧਾਨੀ ਆ, ਇਹ ਹੁਣ ਤਸ਼ੱਦਦ ਦੀ ਰਾਜਧਾਨੀ ਆ। ਮਤਲਬ ਕਿਹੜਾ ਵਰਗ ਨਹੀਂ ਕੁੱਟਿਆ ਇਹਨਾਂ ਨੇ? ਇਹਨਾਂ ਨੇ ਟੀਚਰ ਕੁੱਟੇ, ਇਹਨਾਂ ਨੇ ਆ ਜਿਹੜੇ ਵਿਚਾਰੇ ਹੋਮ ਗਾਰਡੀਏ ਕੁੱਟੇ, ਇਹਨਾਂ ਨੇ ਜਿਹੜੇ ਕੋਈ ਤੁਹਾਡੇ ਕਿਸਾਨ ਕੁੱਟੇ, ਪੱਲੇਦਾਰ ਕੁੱਟੇ, ਹਰ ਵਰਗ ਦਾ ਜਿਹੜਾ ਬੰਦਾ ਇੱਥੇ ਆਇਆ ਧਰਨਾ ਲਾਉਣ, ਔਰਤਾਂ ਕੁੱਟੀਆਂ, ਔਰਤਾਂ ਦੀਆਂ ਚੁੰਨੀਆਂ ਲਾਹੀਆਂ, ਉਹਨਾਂ ਦੀ ਬੇਪਤੀ ਕੀਤੀ। ਔਰ ਜਿਹੜਾ ਕਹਿੰਦਾ ਸੀ ਕਿ ਧਰਨੇ ਨਹੀਂ ਲੱਗਿਆ ਕਰਨਗੇ ਜੀ, ਸਭ ਤੋਂ ਜ਼ਿਆਦਾ ਧਰਨੇ ਇਸੇ ਲਈ ਲੱਗ ਰਹੇ ਨਾ ਕਿਉਂਕਿ ਇਹਨਾਂ ਨੇ ਜੋ ਜੋ ਇਹਨਾਂ ਨੇ ਪੰਜਾਬ 'ਚ ਇੱਕ ਤਸਵੀਰ ਦਿਖਾਈ ਸੀ ਲੋਕਾਂ ਨੂੰ, ਉਹਦੇ ਸੌ ਪਰਸੈਂਟ ਉਲਟ ਕੰਮ ਕੀਤਾ। ਇਹ ਤਾਂ ਕਹਿੰਦੇ ਸੀ ਅਸੀਂ ਸਾਦੇ ਜਿਹੇ ਬੰਦੇ ਹਾਂ ਜੀ, ਅਸੀਂ ਸਿਕਿਉਰਿਟੀ ਨਹੀਂ ਲਵਾਂਗੇ ਜੀ, ਅਸੀਂ ਤਾਂ ਘਰ ਨਹੀਂ ਲਵਾਂਗੇ ਜੀ, ਅਸੀਂ ਤਾਂ ਗੱਡੀ ਨਹੀਂ ਲਵਾਂਗੇ। ਭਗਵੰਤ ਮਾਨ ਕੋਲ ਹਜ਼ਾਰ ਬੰਦਾ ਵਾ ਪੰਜਾਬ ਪੁਲਿਸ ਦਾ। ਉਹ ਸਿੱਧੂ ਮੂਸੇਵਾਲੇ ਦੇ ਘਰ ਗਿਆ ਸੀਗਾ, ਉਹ ਦਿਖਾਇਆ ਤੇ ਜਿੱਦਾਂ ਛਾਉਣੀ ਬਣੀ ਹੁੰਦੀ ਆ। ਕਿਸੇ ਪਿੰਡ ਵਿੱਚ ਆਮ ਆਦਮੀ ਪਾਰਟੀ ਦੇ ਬੰਦੇ ਬਿਨਾਂ ਗਨਮੈਨ ਤੋਂ ਨਹੀਂ ਜਾ ਸਕਦੇ। ਇਹ ਸੈਂਕੜੇ ਗਨਮੈਨ ਲਈ ਫਿਰਦੇ, ਸਾਰਾ ਟੱਬਰ ਲੈਕਸਸ ਪੰਜ ਪੰਜ ਕਰੋੜ ਦੀਆਂ ਗੱਡੀਆਂ ਚੜ੍ਹਦੇ ਨੇ। ਪੱਚੀ ਕਿਲੋਮੀਟਰ ਵੀ ਜਾਣਾ ਹੁੰਦਾ ਭਗਵੰਤ ਨੇ, ਜਹਾਜ਼ ਹੈਲੀਕਾਪਟਰ ਤੇ ਚੜ੍ਹ ਕੇ ਜਾਂਦਾ ਵਾ। ਕੀ ਇਸ ਨੂੰ ਕੀ ਕਹਿੰਦੇ ਆਪਾਂ? ਇਸ ਨੂੰ ਰਜਵਾੜਾਸ਼ਾਹੀ ਨਾ ਕਹੀਏ ਤੇ ਕੀ ਕਹੀਏ ਹੋਰ? ਔਰ ਦੂਜਾ ਕਹਿੰਦੇ ਸੀ ਜੀ ਅਸੀਂ ਤਾਂ ਸਵਰਾਜ ਮਾਡਲ ਲਾਗੂ ਕਰਾਂਗੇ, ਅਸੀਂ ਤਾਂ ਵਲੰਟੀਅਰ ਨੂੰ ਪੁੱਛ ਕੇ ਕਰਾਂਗੇ। ਰਾਜ ਸਭਾ ਦੀਆਂ ਸੀਟਾਂ ਸਾਰੀਆਂ ਅਮੀਰਾਂ ਨੂੰ, ਲਵਲੀ ਯੂਨੀਵਰਸਿਟੀ, ਪ੍ਰਾਪਰਟੀ ਡੀਲਰਾਂ ਨੂੰ, ਜਦੋਂ ਗੈਰ ਪੰਜਾਬੀਆਂ ਨੂੰ, ਜਦੋਂ ਨੌਕਰੀਆਂ ਦੇਣੀਆਂ ਉਹ ਸਾਰੀਆਂ ਹਿਮਾਚਲ, ਹਰਿਆਣਾ ਤੇ ਰਾਜਸਥਾਨ ਨੂੰ, ਜਦੋਂ ਟਿਕਟਾਂ ਦੇਣੀਆਂ ਤੇਰਾਂ, ਪੰਜ ਮੰਤਰੀ, ਤਿੰਨ ਐਮਐਲਏ, ਤਿੰਨ ਤਿਤਲੀਆਂ ਤੇ ਇੱਕ ਕਮੇਡੀਅਨ, ਇਹ ਚ ਬੰਦਾ ਕਿਹੜਾ ਹੈਗਾ ਦੱਸ ਦਿਓ ਮੈਨੂੰ।
ਖਹਿਰਾ ਸਾਹਿਬ, ਮੀਤ ਹੇਅਰ ਕਹਿੰਦੇ ਨੇ ਕਿ ਸਰਕਾਰ ਪਬਲਿਕ ਨੂੰ ਸਾਡੇ ਤੋਂ ਉਮੀਦਾਂ ਜ਼ਿਆਦਾ ਸੀ, ਇਸ ਕਰਕੇ ਧਰਨੇ ਜ਼ਿਆਦਾ ਲੱਗ ਰਹੇ ਨੇ।
ਇਹ ਤਾਂ ਬੜੀ ਬੇਤੁਕੀ ਜਿਹੀ ਗੱਲ ਹੈਗੀ ਜੀ। ਜਦੋਂ ਤੁਸੀਂ ਫੇਅਰਲੀ ਸਰਕਾਰ ਚਲਾਓਗੇ, ਤੁਸੀਂ ਉਹਨਾਂ ਦੀ ਜਦੋਂ ਗੱਲ ਸੁਣੋਗੇ, ਉਹ ਕਮਲੇ ਤਾਂ ਨਹੀਂ ਆਣ ਕੇ ਬੈਠੇ ਆ ਧਰਨਿਆਂ ਦੇ ਉੱਤੇ ਧੁੱਪੇ ਤੁਹਾਡੇ ਤੋਂ ਡਾਂਗਾਂ ਖਾਣ। ਸੋ is he ਜਸਟੀਫਾਈਂਗ ਕਿ ਤੁਸੀਂ ਤੁਸੀਂ ਧਰਨੇ ਮਾਰੋ ਤੇ ਅਸੀਂ ਤੁਹਾਨੂੰ ਕੁੱਟਾਂਗੇ ਕਿਉਂਕਿ ਤੁਹਾਨੂੰ ਸਾਡੇ ਤੋਂ ਬਹੁਤ ਉਮੀਦ ਆ? ਆ ਮੇਰੇ ਕੋਲ ਇੱਕ ਤਸਵੀਰ ਆ ਉਹਦੀ, ਮੀਤ ਹੇਅਰ ਦੀ। ਸਿੱਧੂ ਮੂਸੇਵਾਲੇ ਦੇ ਦੋ ਸਾਲ ਹੋ ਗਏ ਕਤਲ ਹੋਏ ਨੂੰ ਇਹਨਾਂ ਇਸ ਸਰਕਾਰ ਨੇ ਉਹਦੇ ਨਾਲ ਕੋਝਾ ਮਜ਼ਾਕ ਕੀਤਾ।
ਜੀ।
ਬੱਚੇ ਉਹਦੇ ਮਾਪਿਓ ਬਿਲਕਦੇ ਫਿਰਦੇ ਨੇ, ਜਿਹੜੇ ਬੰਦਿਆਂ ਨੇ ਮਾਰਿਆ ਉਹ ਇੰਟਰਵਿਊਆਂ ਦੇ ਰਹੇ ਨੇ। ਆ ਸੀਐਮ ਕਹਿੰਦਾ ਸੀ ਗੋਲਡੀ ਬਰਾੜ ਫੜ ਲਿਆ ਜੀ, ਐਵੇਂ ਝੂਠ ਹੀ ਬੋਲ ਦਿੱਤਾ। ਆਹ ਇੱਕ ਮੇਰੇ ਕੋਲ ਤਸਵੀਰ ਭੇਜੀ ਕਿਸੇ ਨੇ ਅੱਜ, ਆਹ ਜਿਹੜਾ ਸੱਜੇ ਪਾਸੇ ਆ ਇਹ ਬੰਦਾ ਜਿਹੜਾ ਹੈਗਾ, ਇਹ ਕੋਈ ਮਾਨਸਾ ਦੇ ਰਹਿਣ ਵਾਲਾ ਵਿਅਕਤੀ ਆ, ਜੀਵਨ ਜੋਤ ਚਾਹਲ ਇਹ ਬੰਦਾ ਜਿਹੜਾ ਸਿੱਧੂ ਮੂਸੇਵਾਲਾ ਦਾ ਚਲਾਨ ਹੈ, ਚਾਰ ਨੰਬਰ ਦੇ ਉੱਤੇ ਨਾਮ ਦਰਜ ਹੈ ਇਹਦਾ, ਐਲਓਸੀ ਖੁੱਲੀ ਹੋਈ ਆ।
ਜੀ, ਜੀ।
ਆ ਮੀਤ ਹੇਅਰ ਦੀ ਰਿਸੈਪਸ਼ਨ ਦੇ ਨਾਲ ਕੀ ਕਰ ਰਿਹਾ ਜੀ? ਮੇਰੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਔਰ ਇਹਦਾ ਮੇਰੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਐਨਡੀਪੀਐਸ ਦਾ, ਸਿਰਫ ਕਾਲ ਰਿਕਾਰਡਸ ਦੇ ਆਧਾਰ ਤੇ ਕੀਤਾ। ਇਹਦਾ ਫੋਟੋਆਂ ਨੇ, ਮੇਰੇ ਕੋਲ ਵੀਡੀਓ ਆ, ਇਹ ਮੀਤ ਪਰ ਮੀਤ ਹੇਅਰ ਦੇ ਪ੍ਰਚਾਰ ਦੇ ਵਿੱਚ ਘੁੰਮ ਰਿਹਾ ਨਾਲ। ਸੋ ਇਸ ਕਰਕੇ ਇਹ ਜਿਹੜਾ ਔਰ ਔਰ ਨਸ਼ੇ ਤੇ ਕਿੱਦਾਂ ਭੈੜਾ ਬਿਆਨ ਦਿੱਤਾ ਮੀਤ ਹੇਅਰ ਨੇ। ਉਹਨੂੰ ਪੁੱਛਿਆ ਪੱਤਰਕਾਰ ਨੇ ਤੁਹਾਡੇ ਵਾਂਗੂ ਕਿ ਨਸ਼ੇ ਕੰਟਰੋਲ 'ਚ ਨਹੀਂ ਹੋਏ, ਕਹਿੰਦਾ ਉਦੋਂ ਤਾਂ ਹੀ ਨਹੀਂ ਕੰਟਰੋਲ ਹੋ ਸਕਦੇ ਜਦੋਂ ਤੱਕ ਡਿਮਾਂਡ ਆ। ਤੇ ਇਹਦਾ ਮਤਲਬ ਆਪ ਮੰਨ ਰਿਹਾ ਕਿ ਬਹੁਤ ਡਿਮਾਂਡ ਹੈ ਪੰਜਾਬ ਦੇ ਵਿੱਚ। ਸੋ ਇਦਾਂ ਦੀਆਂ ਬੇਤੁਕੀਆਂ ਗੱਲਾਂ ਕਰਦੇ ਨੇ ਲੋਕ, ਬੜੇ ਅੱਜ ਸਮਝਦਾਰ ਨੇ ਪੰਜਾਬ।
ਖਹਿਰਾ ਸਾਹਿਬ, ਤੁਸੀਂ ਗੁੱਜਰਾਂ ਦੀ ਗੱਲ ਕੀਤੀ, ਟਿੱਬੀ ਦੀ ਗੱਲ ਕੀਤੀ, ਪੱਚੀ ਵਿਅਕਤੀ ਨਜਾਇਜ਼ ਸ਼ਰਾਬ ਨਾਲ, ਜ਼ਹਿਰੀਲੀ ਸ਼ਰਾਬ ਨਾਲ ਮਰੇ ਨੇ, ਪਰ ਮਿਨਿਸਟਰ ਹਰਪਾਲ ਸਿੰਘ ਚੀਮਾ ਜਿਹੜੇ ਫਾਈਨਾਂਸ ਮਿਨਿਸਟਰ ਵੀ ਨੇ, ਐਕਸਾਈਜ਼ ਮਿਨਿਸਟਰ ਵੀ ਨੇ, ਉਹਨਾਂ ਦੀ ਨੱਕ ਦੇ ਹੇਠ ਇਹ ਕਿੱਦਾਂ ਚੱਲਦਾ, ਕਿਵੇਂ ਦੇਖਦੇ ਹੋ ਚੀਜ਼ ਨੂੰ? ਤੁਸੀਂ ਹਰ ਗੱਲ ਤੇ ਟਵੀਟ ਵੀ ਕਰਦੇ।
ਇਹ ਪੈਰਲਲ ਮਾਫੀਆ ਜੀ। ਜਿਹੜਾ ਦਿੱਲੀ ਦਾ ਸ਼ਰਾਬ ਘੁਟਾਲਾ ਤੁਹਾਡਾ ਖਿਆਲ ਐਵੇਂ ਹੀ ਆ ਕਿਤੇ ਜੀ? ਉਹ ਐਵੇਂ ਕਰਕੇ ਕੇਜਰੀਵਾਲ ਨੂੰ ਫੜ ਲਿਆ ਚੀਫ ਮਿਨਿਸਟਰ ਨੂੰ ਜੀ। ਡੇਢ ਡੇਢ ਸਾਲ ਦੇ ਸਤਿੰਦਰ ਜੈਨ ਤੇ ਮਨੀਸ਼ ਸਿਸੋਡੀਆ ਸੁਪਰੀਮ ਕੋਰਟ ਤੋਂ ਜ਼ਮਾਨਤਾਂ ਰਿਜੈਕਟ ਹੋ ਗਈਆਂ। ਇਹਨਾਂ ਦੇ ਕੱਟੜ ਇਮਾਨਦਾਰ ਨਾਲ ਕਹਿਣ ਨਹੀਂ ਨਾ ਹੋਣਾ ਜਦ ਤੱਕ ਕੋਰਟਾਂ ਚੋਂ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਰਿਲੀਫ ਨਹੀਂ ਮਿਲੇਗੀ। ਇਹ ਬੇਈਮਾਨ ਨਹੀਂ ਸਮਝੇ ਜਾਣ। ਔਰ ਉਹੀ ਪਾਲਿਸੀ ਦਿੱਲੀ ਦੀ ਜਿਹੜੀ ਆ, ਇਨ ਬਿਨ ਪਾਲਿਸੀ ਪੰਜਾਬ 'ਚ ਲਾਗੂ ਆ। ਔਰ ਕਿ ਜਿਹੜਾ ਚੀਮਾ, ਇਹਦੇ ਤੇ ਵਾਰੀ ਆਉਣ ਵਾਲੀ ਹੈ ਕਿਸੇ ਟਾਈਮ ਵੀ। ਸਾਡੇ ਆਈਏਐਸ ਅਫਸਰਾਂ ਨੂੰ ਤਲਬ ਕਰਕੇ ਉਹਨਾਂ ਨੇ ਉਹਨਾਂ ਨੇ ਆਲਰੇਡੀ ਉਹਨਾਂ ਨੂੰ ਇਨਵੈਸਟੀਗੇਸ਼ਨ ਜੁਆਇਨ ਜੁਆਇਨ ਕਰਾਈ ਹੋਈ ਆ। ਔਰ ਇਸੇ ਕਰਕੇ ਇਹ ਜਿਹੜਾ ਸ਼ਰਾਬ ਦਾ ਹੁਣ ਜ਼ਹਿਰੀਲੀ ਸ਼ਰਾਬ ਦਾ, ਇਹ ਵੀ ਮਾਫੀਆ ਦਾ ਹਿੱਸਾ ਵਾ। ਇਹ ਕੋਈ ਰੈਂਡਮ ਸ਼ਰਾਬ ਨਹੀਂ ਵਿਕ ਗਈ, ਇਹ organised parallel liquor mafia is operating in Punjab.
ਇਸ ਕਰਕੇ ਇਹ ਜਿਹੜਾ ਇਹਨਾਂ ਦਾ ਕਹਿਣਾ ਵਾ ਕਿ ਇਹ ਜਿਹੜਾ ਹੈਗਾ ਚੀਮੇ ਵਗੈਰਾ ਦਾ ਕਿ ਉਹਨਾਂ ਦੇ ਜਸਟੀਫਾਈ ਕਰਦੇ ਨੇ, ਇਹਨਾਂ ਦੇ ਸਾਰੇ ਐਕਸ਼ਨ ਝੂਠੇ ਨੇ। ਇਹ ਸਿਰਫ ਖੰਭਿਆਂ ਦੀ ਸਰਕਾਰ ਬਣ ਕੇ ਰਹਿ ਗਏ ਨੇ। ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇਖ ਲਓ, ਟੀਵੀਆਂ ਤੇ, ਸਿਨੇਮਾ ਘਰਾਂ ਦੇ ਵਿੱਚ ਜਦੋਂ ਇੰਟਰਵਲ ਹੁੰਦਾ ਉਦੋਂ ਭਗਵੰਤ ਮਾਨ ਦੀ ਪਬਲਿਸਿਟੀ ਚੱਲ ਰਹੀ ਹੈ।
ਅੱਜ ਕੱਲ੍ਹ ਤਿਤਲੀਆਂ ਦੀ ਜਿਹੜੀ ਗੱਲ ਚੱਲਦੀ ਹੈ, ਕੱਲ੍ਹ ਮੀਤ ਹੇਅਰ ਨੇ ਇੱਕ ਤੰਜ ਕੱਸਿਆ ਤੁਹਾਡੇ ਤੇ ਕਿ ਸੁਖਪਾਲ ਸਿੰਘ ਖਹਿਰਾ ਨੇ ਵੀ ਕਾਫੀ ਫੁੱਲ ਜਿਹੜੇ ਚੇਂਜ ਕੀਤੇ ਨੇ।
ਤੇ ਇਹਦਾ ਤਾਂ ਮੇਰੇ ਕੋਲ ਸੌ ਜਵਾਬ ਹੈਗੇ ਜੀ। ਇਹਦੇ ਤਾਂ ਮੈਂ ਭਗਵੰਤ ਮਾਨ ਦਾ ਹੀ ਦੱਸਤਾ, ਲੋਕ ਭਲਾਈ ਪਾਰਟੀ ਤੋਂ ਚੱਲ ਕੇ ਚੌਥੇ ਥਾਂ ਆਇਆ ਸੀਗਾ। ਜਿਹੜੇ ਪੰਤਾਲੀ ਪੰਜਾਹ ਐਮਐਲਏ ਇਹਨਾਂ ਦੇ ਨੇ, ਉਹ ਸਾਰੀਆਂ ਤਿਤਲੀਆਂ ਹੀ ਨੇ। ਤੇ ਹੁਣ ਜਿਹੜੀ ਤਿਤਲੀ ਇਹਨਾਂ ਨੇ ਰਿੰਕੂ ਚੱਕ ਕੇ ਲੈ ਕੇ ਗਏ, ਜਿੰਨੀ ਡਿਫੈਕਸ਼ਨਸ ਆਮ ਆਦਮੀ ਪਾਰਟੀ ਨੇ ਪ੍ਰਮੋਟ ਕੀਤੀ ਨੇ, ਕਿਸੇ ਨੇ ਨਹੀਂ ਕੀਤੀ। ਰਿੰਕੂ ਚੱਕ ਕੇ ਲੈ ਕੇ ਗਏ, ਉਹ ਟਿਕਟ ਸਮੇਤ ਭੱਜ ਗਿਆ ਬੀਜੇਪੀ 'ਚ। ਫਿਰ ਇਹਨਾਂ ਨੇ ਦੇਖਿਆ ਹੁਣ ਕਿੱਥੋਂ, ਸਾਡੇ ਕੋਲ ਤਾਂ ਬੰਦਾ ਹੀ ਹੈ ਨਹੀਂ ਲੜਾਉਣ ਨੂੰ। ਫਿਰ ਇਹਨਾਂ ਨੇ ਇੱਕ ਅਕਾਲੀਆਂ ਦੀ ਤਿਤਲੀ ਚੱਕੀ, ਪਵਨ ਟੀਨੂ। ਸਾਡਾ ਰਾਜਕੁਮਾਰ ਚੱਬੇਵਾਲ ਬਾਂਹ ਮਰੋੜ ਕੇ ਲੈ ਕੇ ਗਏ ਨੇ ਪੁਲਿਸ ਦੇ ਪ੍ਰੈਸ਼ਰ ਨਾਲ, ਵਿਜੀਲੈਂਸ ਦੀ ਰਿਪੋਰਟ ਦਿਖਾ ਕੇ। ਫਿਰ ਜੀਪੀ ਲੈ ਗਏ ਸਾਡਾ। ਮਤਲਬ ਕਿਹੜੀ ਇਹ ਜਿਹੜੀ ਪਾਰਟੀ ਕੋਲ ਤੇਰਾਂ ਬੰਦੇ ਹੀ ਨਹੀਂ ਲੜਨ ਵਾਸਤੇ, ਉਹ ਦੂਜਿਆਂ ਦੇ ਤੰਜ਼ ਕਿੱਦਾਂ ਕੱਸ ਸਕਦੇ ਨੇ? ਇਹਨਾਂ ਦੇ ਜਿਹੜਾ ਡਿਫੈਕਸ਼ਨ ਕਲਚਰ, ਜਿਹੜੇ ਕਹਿੰਦੇ ਸੀ ਅਸੀਂ ਨੈਤਿਕਤਾ ਦੇ ਆਧਾਰ ਤੇ ਕਰਨਾ ਹੈ ਜੀ, ਅਸੀਂ ਤਾਂ ਵਿਵਸਥਾ ਬਦਲਣ ਆਏ ਹਾਂ, ਅਸੀਂ ਸਰਕਾਰ ਬਦਲਣ ਨਹੀਂ ਆਏ, ਅਸੀਂ ਵਿਵਸਥਾ ਪਰਿਵਰਤਨ ਕਰਨ ਆਏ ਹਾਂ। ਤੇ ਸਭ ਤੋਂ ਜ਼ਿਆਦਾ ਭਗੌੜੇ ਜਿਹੜੇ ਡਿਫੈਕਟਰ ਨੇ, ਤਿਤਲੀਆਂ ਨੇ, ਉਹ ਇਹਨਾਂ ਨੇ ਪ੍ਰਮੋਟ ਕੀਤੇ ਨੇ।
ਖਹਿਰਾ ਸਾਹਿਬ, ਤੁਸੀਂ ਸੰਗਰੂਰ ਦਾ ਇਲਾਕੇ ਦੇ ਵਿੱਚ ਕਾਫੀ ਦਿਨ ਹੋ ਗਏ ਤੁਹਾਨੂੰ ਘੁੰਮਦਿਆਂ ਨੂੰ, ਕਿੱਦਾਂ ਦਾ ਜਿਹੜਾ ਤੋਂ ਲੱਗਿਆ ਕਿ ਕੀ ਕੀ ਕਮੀਆਂ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ? ਭਾਵੇਂ ਘੱਗਰ ਦੀ ਗੱਲ ਕੀਤੀ ਹੋਵੇ, ਤੁਸੀਂ ਵੀ ਪਹਿਲਾਂ ਗੱਲ ਕੀਤੀ ਹੈ, ਘੱਗਰ ਦੀ ਮਾਰ ਹੇਠ ਆਏ ਇਲਾਕੇ ਨੂੰ ਅਜੇ ਤੱਕ ਮੁਆਵਜ਼ਾ ਤੱਕ ਨਹੀਂ ਮਿਲਿਆ। ਹੋਰ ਕਿਹੜੀਆਂ ਕਿਹੜੇ ਕਿਹੜੇ ਮੁੱਦੇ ਨੇ ਜਿਨ੍ਹਾਂ ਤੁਸੀਂ ਗੱਲ ਕਰੋ?
ਘੱਗਰ ਦੇ ਮਾਰ ਹੇਠ ਆਏ ਨੂੰ ਮੁਆਵਜ਼ਾ ਨਹੀਂ ਮਿਲਿਆ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਤਿੰਨ ਵਿੱਚ ਨਾਲ ਤਬਾਹ ਹੋ ਗਈ ਕਪਾਹ। ਜੇ ਆਪਾਂ ਡਾਊਨ ਸਾਊਥ ਚੱਲ ਜਾਈਏ, ਹੋਰ ਇੱਕ ਪੈਸੇ ਦਾ ਮੁਆਵਜ਼ਾ ਨਹੀਂਗਾ। ਔਰ ਜੋ ਵੀ ਤੁਸੀਂ ਸੰਗਰੂਰ ਦੀ ਥੋੜੀ ਬਹੁਤੀ ਦੇਖ ਰਹੇ ਹੋ ਸਿਚੁਏਸ਼ਨ, ਇਹ ਪਿਛਲੀ ਸਰਕਾਰ, ਮਤਲਬ ਟਾਟਾ cancer hospital Vijender Singla, P G I settle satellite hospital Congress government, ਜਿੰਨਾ ਇਨਫਰਾਸਟ੍ਰਕਚਰ ਰੋਡ ਨੈਟਵਰਕ ਦਾ ਚੰਗਾ ਦੇ। ਹੁਣ ਭਗਵੰਤ ਮਾਨ ਚੀਫ ਮਿਨਿਸਟਰ, ਉਹਨੂੰ ਪੁੱਛੋ ਧੂਰੀ 'ਚ ਕੀ ਕੀਤਾ। ਉਹਨੂੰ ਕਹ ਗਿਣਾਵੇ ਸਾਨੂੰ ਕੋਈ ਪੰਜ ਅੱਛੀਆਂ ਗੱਲਾਂ ਗਿਣਾ ਦੇ ਜਿਹੜੀਆਂ ਪ੍ਰਾਪਤੀਆਂ ਚੀਫ ਮਿਨਿਸਟਰ ਦੀਆਂ। ਸਰਕਾਰ ਦੋ ਸਾਲ ਹੋ ਗਏ ਨੇ ਜੀ, ਹਾਫ ਟਾਈਮ ਲੰਘ ਗਿਆ ਵਾ ਜਿਹੜਾ, ਔਰ ਚਾਰ ਮਿਨਿਸਟਰਸ ਨੇ ਇੱਥੇ, ਚੌਥਾ ਹਿੱਸਾ ਪੰਜਾਬ ਸਰਕਾਰ ਸੰਗਰੂਰ ਚੋਂ ਚੱਲ ਰਹੀ ਆ। ਜੇ ਚੀਫ ਮਿਨਿਸਟਰ ਗਿਣੀਏ ਤਾਂ ਪਝੱਤਰ ਪੈਸੇ ਚੱਲ ਰਹੀ ਆ। ਤੇ ਇਸ਼ੂਜ਼ ਜਿਉਂ ਦੇ ਤਿਉਂ ਨੇ। ਧੂਰੀ ਦੇ ਵਿੱਚ ਇੱਕ ਦਿਨ ਮੈਨੂੰ ਟੀਚਰ ਨੇ ਵੀਡੀਓ ਭੇਜੀ, ਸੌਰੀ ਡਾਕਟਰ ਨੇ, ਉਹ ਇੱਦਾਂ ਬੈਠਾ ਇੱਥੇ ਲਾਗੇ, ਉਹਦੇ ਲਾਗੇ ਆ ਛੱਤ ਕੋਲੈਪਸ ਕਰ ਜਾਂਦੀ ਆ, ਜਿੰਨਾ ਉੱਤੋਂ ਪਲਸਤਰ ਆ ਸਾਰਾ ਡਿੱਗ ਗਿਆ, ਉਹ ਥੱਲੇ ਬੈਠਾ ਹੁੰਦਾ ਮਰ ਜਾਣਾ ਸੀ। ਆਹ ਲੜਕੀਆਂ ਮਰ ਗਈ, ਲੜਕੀ ਮਰ ਗਈ ਸੀ ਜਿਹੜਾ ਸਕੂਲ ਲੁਧਿਆਣੇ ਦੇ ਵਿੱਚ, ਤੁਹਾਨੂੰ ਯਾਦ ਹੈ ਅੱਛੀ ਤਰ੍ਹਾਂ ਨਾਲ, ਛੱਤ ਕੋਲੈਪਸ ਹੋਈ, ਟੀਚਰ ਮਰ ਗਈ ਵਿਚਾਰੀ। ਔਰ ਸੋ ਇਹਨਾਂ ਨੇ ਦੋ ਸਾਲ ਵਿੱਚ ਨੈਗੇਟਿਵਿਟੀ ਫੈਲਾਈ ਆ, ਬਦਲਾਖੋਰੀ ਦੀ ਰਾਜਨੀਤੀ ਕੀਤੀ, ਟਾਈਮ ਜ਼ਾਇਆ ਕੀਤਾ ਵਾ। They could have worked much much more better.
Khaira Sahib, last ਸਵਾਲ ਹੈ ਕਿ ਤੁਸੀਂ ਪਬਲਿਕ ਦੇ ਵਿੱਚ ਜਾਂਦੇ ਹੋ, ਕੀ ਚੰਗਾ ਕਰਨ ਲਈ ਸੰਗਰੂਰ ਲਈ ਸੋਚਿਆ ਹੁਣ ਤੱਕ ਤੁਸੀਂ?
ਦੇਖੋ, ਸੰਗਰੂਰ ਨੂੰ ਡਿਵੈਲਪ ਕਰਨਾ, ਇਹਨੂੰ ਇੱਕ ਕਹਿੰਦੇ ਹੁੰਦੇ ਕਿ ਇੱਕ ਨੈਸ਼ਨਲ ਮੈਪ ਤੇ ਲੈ ਕੇ ਆਉਣਾ, ਇਹ ਮੇਰਾ ਇੰਡੇਵਰ ਰਹੇਗਾ। ਘੱਗਰ ਦੇ ਇਸ਼ੂਜ਼ ਨੂੰ ਰਿਜ਼ੋਲਵ ਕਰਨਾ, ਹੈਲਥ ਕੇਅਰ ਤੇ ਐਜੂਕੇਸ਼ਨ ਦੇ ਵਿੱਚ ਜਿਹੜੀਆਂ ਸ਼ਾਰਟਕਮਿੰਗਸ ਨੇ, ਜਿਹੜੇ ਲਹਿਰੇ ਵਰਗੇ ਜਿਹੜੇ ਘੱਗਰ ਦਰਿਆ ਟੱਪ ਕੇ ਪਿੰਡ ਨੇ ਵਿਚਾਰੇ, ਜਿਹੜੇ ਗਰੀਬਾਂ ਦੇ ਪਿੰਡ ਨੇ, ਉਹਨਾਂ ਨੂੰ ਉੱਥੇ ਤੱਕ ਸਹੂਲਤਾਂ ਪਹੁੰਚਾਉਣੀਆਂ, ਔਰ ਜਿਹੜਾ ਪੀਣ ਵਾਲਾ ਕੋਈ ਰਹਿ ਗਿਆ ਏਰੀਆ, ਸਾਫ਼ ਪਾਣੀ, ਗਰੀਬਾਂ ਦੀਆਂ ਜਿਹੜੀਆਂ ਕੋਈ ਉਹਨਾਂ ਦੇ ਜਿਹੜੇ ਇਸ਼ੂਜ਼ ਪੈਂਡਿੰਗ ਨੇ, ਚਾਹੇ ਉਹ ਸਕਾਲਰਸ਼ਿਪਸ ਦੇ ਨੇ, ਚਾਹੇ ਉਹਨਾਂ ਦੀ ਧਰਮਸ਼ਾਲਾ, ਉਹਨਾਂ ਨੂੰ ਵੀ ਇਕੁਅਲ ਜਸਟਿਸ ਮਿਲਣਾ ਚਾਹੀਦਾ। ਵਪਾਰੀ ਛੋਟੇ ਜਿਹੜੇ ਦੁਕਾਨਦਾਰ ਨੇ, ਐਕਚੁਅਲੀ ਅਸੀਂ ਸਟੱਡੀ ਕਰਕੇ ਇਲੈਕਸ਼ਨ ਤੋਂ ਨੋਮੀਨੇਸ਼ਨ ਪੇਪਰਸ ਫਾਈਲ ਕਰਨ ਤੋਂ ਪਹਿਲਾਂ ਅਸੀਂ ਇੱਕ ਆਪਣਾ ਸੰਗਰੂਰ ਸਪੈਸੀਫਿਕ ਏਜੰਡਾ ਵੀ ਆਊਟਲਾਈਨ ਕਰਾਂਗੇ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਸੁਖਪਾਲ ਸਿੰਘ ਖਹਿਰਾ, ਜੋ ਕਿ ਕਾਂਗਰਸ ਪਾਰਟੀ ਤੋਂ ਇੱਥੇ ਉਮੀਦਵਾਰ ਨੇ। ਇਹਨਾਂ ਦਾ ਕਹਿਣਾ ਕਿ ਹਰ ਇੱਕ ਮੁੱਦੇ ਤੇ ਅਸੀਂ ਗੱਲ ਕਰਾਂਗੇ, ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਇੱਥੇ ਦੀਆਂ ਪ੍ਰੋਬਲਮ, ਭਾਵੇਂ ਇੱਕ ਘੱਗਰ ਦੀ ਗੱਲ ਹੋਵੇ, ਭਾਵੇਂ ਨਸ਼ਿਆਂ ਦੀ ਗੱਲ ਹੋਵੇ, ਉਹ ਹਰ ਇੱਕ ਮੁੱਦੇ ਨੂੰ ਅੱਗੇ ਲੈ ਕੇ ਜਾਵਾਂਗੇ। ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਜੱਸਾ ਫੰਮਣਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।